ਰੌਲਾ ਇਹੋ ਪਾਇਆ ਵੀ ਜੈਦੀ ਸਕੂਟਰੀ ਹੋਰ ਚਲਾ।
ਅਸੀਂ ਆਏ ਹੋਏ ਆ ਜੋਗੇ ਘਰੇ।
ਅਸੀਂ ਆਏ ਹੋਏ ਆ।
ਪਹਿਲਾਂ ਦਾਦੀ ਮਾਸਾ ਪਹਿਲਾਂ ਆਉਂਦੀ ਤੇ ਪਹਿਲਾਂ ਮਹਿੰਦੀ ਲੱਗ ਜਾਂਦੀ।
ਕੋਈ ਨੀ, ਸੁੱਕ ਜਾਣੀ ਹੁਣ ਇੱਥੇ।
ਤੇ ਵਾਹਵਾ ਰੰਗ ਚੜਿਆ।
ਮੈਂ ਤਿੰਨ ਚਾਰ ਦਿਨ ਹੋ ਗਏ ਲਾਈ ਨੂੰ। ਡੈ ਡੂਈ ਗਿਆ ਜੋੜਿਆ ਲੁੜਿਆ ਨੂੰ।
ਡਿਜ਼ਾਈਨ ਕਿੱਥੋਂ ਸਿੱਖਿਆ ਸੀ?
ਆਪੇ ਮਾੜਾ ਮੋਟਾ।
ਮੈਂ ਯਾਰ ਪਾਰਲਰ ਦਾ ਕਰ ਲਿਆ ਜਿੰਨੇ ਦਿਨ ਮੈਂ ਨਹੀਂ ਆਈ।
ਆਹੋ।
ਲੂਣ ਵਾਲੇ ਚੌਲ ਬਣਾਏ ਕਿ ਨਹੀਂ ਦੱਸ? ਜੈਦੀਪ, ਬਣਾਏ ਕਿ ਨਹੀਂ ਲੂਣ ਵਾਲੇ ਚੌਲ? ਬਣਾਏ ਆ ਨਾ?
ਜੇ ਗਈਆਂ ਗੁਈਆਂ ਤੇ ਲੈ ਆਈ ਫਿਰ।
ਮਹਿੰਦੀ, ਜਵਾਕਾਂ ਵਾਂਗੂ ਮਹਿੰਦੀ, ਜਵਾਕਾਂ ਵਾਂਗੂ ਮਹਿੰਦੀ।
ਮੇਰੀ ਨਾ ਖਿੱਚੀ, ਮੇਰੇ ਮੇਰਾ ਝਾਟਾ ਜਿਹਾ ਹਿੱਲ ਗਿਆ ਈ ਬੜਾ।
ਇੱਧਰ ਲੋੜ ਨਹੀਂ ਲਾਉਣ ਦੀ ਕਿ ਲਾਉਣੀ ਆ?
A few minutes later.
Guys, ਅੱਜ ਮੈਂ ਚਲਾਉਣ ਲੱਗਾ ਸਕੂਟਰੀ, ਤੁਸੀਂ ਵੇਖ ਹੀ ਸਕਦੇ ਜੋ ਕਿਸ ਤਰ੍ਹਾਂ ਚਲਾਉਣਾ ਮੈਂ।
ਤੈਨੂੰ ਜਾਚ ਹੈਗੀ ਸਕੂਟਰੀ ਦੀ?
ਹੈਗੀ ਆ।
ਤੇ ਤੂੰ ਚੱਲ ਲਾ ਦੇ ਹੁਣ, ਮੈਨੂੰ ਪਤਾ ਤੈਨੂੰ ਜਾਚ ਆ। ਬਾਹਰ ਬੂਰ ਨਾ ਖੜੀ। ਇਹ ਲੱਗੇ ਹੋਏ ਨੇ ਅਮਰੂਦ, ਪੱਕਾ ਕੋਈ ਵੀ ਨਹੀਂ। ਚੌਲਾਂ ਨਾਲ ਜਲੇਬੀਆਂ।
ਖਾਓ ਖਾਓ, ਭੁੱਖ ਲੱਗੀ।
ਅਸੀਂ ਆਏ ਹਾਂ ਜੋਗੇ ਘਰੇ, ਪਹੁੰਚ ਗਏ ਆ ਤੇ ਉਹਨਾਂ ਨੇ ਲਾ ਦਿੱਤੀ ਸਾਨੂੰ ਮਹਿੰਦੀ, ਨਾਲ ਬਣਾਏ ਨੇ ਉਹਨਾਂ ਨੇ ਲੂਣ ਵਾਲੇ ਚੌਲ।
ਚੌਲ ਦੇ ਨਾਲ ਖਵਾਈਆਂ ਤੁਹਾਨੂੰ ਜਲੇ ਚੌਲ
ਐ ਨੇ ਚੌਲ।
ਤੇ ਖਾਧੀਆਂ ਪਹਿਲੋਂ ਹੀ ਇਹਨਾਂ ਨੇ ਜਲੇਬੀਆਂ।
ਦੱਸਣਾ ਜ਼ਰੂਰੀ ਆ?
ਹਾਂ, ਤੇ ਤੁਹਾਨੂੰ ਇੱਕ ਗੱਲ ਦੱਸਾਂ, ਫੋਨ ਵੇਖਦੇ ਵੇਖਦੇ ਥੱਕ ਗਏ ਹੋਗੇ, ਆਲੋ ਚੌਲ ਖਾਓ।
ਆਏ ਬੈਗਨ। ਪਹੁੰਚ ਚੁੱਕੇ ਨੇ ਜੋਗੇ ਦੇ ਪਾਪਾ ਜੀ। ਮੰਜਾ ਛੱਡਣਾ ਪੈਣਾ ਜਾਪਦਾ ਹੁਣ। ਕਿੱਦਾਂ ਡਿੱਗਾ? ਬੜੀ ਜ਼ੋਰ ਦੀ ਵੱਜਾ ਮੁੰਡਾ। ਹੁਣ ਅਸੀਂ ਚੱਲੇ ਘਰ ਨੂੰ। Okay, bye, tata.
ਹਾਂਜੀ, ਤੇ ਹੁਣ ਅਸੀਂ ਆ ਗਏ ਹਾਂ ਘਰੇ ਜੋਗੇ ਕੇ ਘਰੋਂ। ਤੇ ਇਹ ਸੀ ਸਾਡੇ ਮਤਲਬ ਬਾਈਕਾਂ ਤੇ ਹੀ ਜੋਗੇ ਕਾ ਘਰ, ਜਿੰਨਾ ਘਰੇ ਸਾਡਾ ਬਹੁਤ ਜ਼ਿਆਦਾ ਆਉਣ ਜਾਣਾ ਹੈ। ਤੇ ਅਸੀਂ ਪਹੁੰਚ ਗਏ ਹਾਂ ਘਰੇ ਹੁਣ। ਤੇ ਤੁਹਾਨੂੰ ਕਿੱਦਾਂ ਦਾ ਲੱਗਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਤੇ thank you, bye bye.